ਜਲੰਧਰ ਦਾ ਫਗਵਾੜਾ ਹਾਈਵੇ ਤੇ ਖਜੂਰਾ ਪਾਈ ਓਵਰ ਨੇੜੇ ਹੋਏ ਇੱਕ ਪਿਆਣ ਸਾਡੇ ਹਾਦਸੇ ਦੌਰਾਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਇਸ ਵੇਲੇ ਮਿਲੀ ਜਾਣਕਾਰੀ ਅਨੁਸਾਰ ਇੱਕ ਪਿਕਅਪ ਜੋ ਕਿ ਖਰਾਬ ਸੀ ਸੜਕ ਕਿਨਾਰੇ ਖੜੀ ਸੀ ਪਿੱਛੋਂ ਆ ਰਹੇ ਮੋਟਰਸਾਈਕਲ ਤੇ ਸਵਾਰ ਚਾਚਾ ਭਤੀਜਾ ਉਹਦੇ ਵਿੱਚ ਜਾ ਟਕਰਾਏ ਜਿਸ ਕਾਰਨ ਗੰਭੀਰ ਜ਼ਖਮੀ ਹੋਣ ਤੋਂ ਹਸਪਤਾਲ ਲੈ ਜਾਇਆ ਗਿਆ ਜਿੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਕੀ ਹੈ ਸਾਰਾ ਮਾਮਲਾ ਅਥੋਂ ਸੁਣਾਉਂਦੇ ਹਾਂ ਜਗਵੰਤ ਟੀਵੀ ਲਈ ਮੈਂ ਰਿਸ਼ਵਤਲਾ ਸਰ ਇਹ ਵਾਲੀ ਗੱਡੀ ਚਲਾਤਾ ਹਾਂ ਗੱਡੀ ਕੇ ਸਰ ਨਾਟੇ ਹੀ ਟੁੱਟ ਗਿਆ ਸਟਾਰਟਰ ਸਟਾਰਟਰ ਟੁੱਟ ਗਿਆ ਗੱਡੀ ਦੇ ਮੈਂ ਇਧਰ ਪੁਲਿਸ ਵਾਲੀ ਇੱਕ ਗੱਡੀ ਵੀ ਖੜੀ ਸੀ ਉਹਨਾਂ ਕੋ ਮੈਂ ਪੁੱਛਿਆ ਉਹਨਾਂ ਨੇ ਬੋਲਾ ਮਿਸਤਰੀ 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 ਕੇ ਲਈ ਮੈਂ ਪੁੱਛਿਆ ਕਿ ਉਹਨਾਂ ਨੇ ਬੋਲਾ ਕਿ ਇਧਰ ਕਾਹੀਂ ਪੁੱਛ ਲਓ ਫਿਰ ਮੈਂ ਇਧਰ ਪੁੱਛਣੇ ਗਿਆ ਆਤੇ ਟਾਈਮ ਤੱਕ ਜਦ ਮੈਂ ਇਧਰ ਵਾਪਸ ਆਇਆ ਇੱਕ ਬੰਦਾ ਹੋਰ ਵੀ ਥਾ ਮੇਰੇ ਪਾਸ ਉਹ ਜੋ ਮੇਰੇ ਜਿਸ ਦਾ ਸਮਾਨ ਲਾਇਆ ਥਾ ਉਹ ਉਹ ਪਤਾ ਨਹੀਂ ਕਿ ਕਹਾਂ ਚਲੇ ਗਏ ਹਨ ਜਦ ਜਦ ਆ ਕੋਈ 5 ਮਿੰਟ ਕੀ ਬਾਤ ਹੈ ਸਾਬ ਇੱਧਰ ਸੇ ਇੱਧਰ ਗਿਆ ਪੱਥਰ ਲਗਾਏ ਨੇ ਮੈਨੇ ਰੋਡ ਤੇ ਅੱਛਾ ਤੂੰ ਵਾਪਸੀ ਆਇਆ ਤਾਂ ਐਕਸਲ ਹੋਇਆ ਤਾਂ ਵਾਪਸੀ ਆਇਆ ਤਾਂ ਸਰ ਮੈਂ ਉੱਧਰ ਸੇ ਮੈਨੇ ਦੇਖਾ ਤਾਂ ਉੱਧਰ ਬਹੁਤ ਵੀੜ ਬੰਦੇ ਇਕੱਠੇ ਹੋ ਗਏ ਤੇ ਮੈਂ ਜਲਦੀ ਜਲਦੀ ਇੱਧਰ ਆਇਆ ਇੱਕ ਆਦਮੀ ਸਰ ਐਕਸੀਡੈਂਟ ਹੋ ਗਿਆ ਸਰ ਕਿਤੇ ਲੋਕ ਤੇ ਇਹ ਸਰ ਮੈਨੇ ਤਾਂ ਇੱਕ ਬੰਦਾ ਦੇਖਾ ਸਰ ਜੋ ਇੱਧਰ ਬਾਕੀ ਬੋਰ ਰਹੇ ਤੇ ਪਤਾ ਨਹੀਂ ਦੋ ਦੋ ਬੰਦੇ ਪਤਾ ਨਹੀਂ ਤਿੰਨ ਦੋ ਬੰਦੇ ਆ ਬੱਚੇ ਵੀ ਤੇ ਸਾਥ ਮੇ ਕੋਈ ਨੇ ਸਰ ਮੇਰੇ ਕੋਲ ਆਪ ਕਹਾਂ ਜਾ ਰਹੇ ਤੇ ਕਹਾਂ ਸੇ ਆਏ ਤੇ ਮੈਂ ਸਰ ਉਦੋਂ ਗੁਰ ਸੇ ਆਇਆ ਜਾਣਾ ਕਹਾਂ ਤਾਂ ਕਿਆ ਬੋਲਦੇ ਆ ਇਸ ਕੋ چنڈی گڑھ میں جانا تھا سر کتنے کتنے بجے کی گاڑی خراب تھی آپ کی یس سر جسٹ جیسے میں جیسے ایکسیڈنٹ ہوا نا ادھر اس کا کوئی دس منٹ دس منٹ میں اس کے بعد میرے دن کے بعد سامنے ادھر کیا مستری کے بعد انہوں نے بولا ہم نہیں کرتے اس گاڑی کا کام تو جہاں تو جلندھر جانا پڑے گا تو پھر میں کسی بندوں کو پوچھنا نہیں میں ادھر کافون ہوئی سر گاڑی کا نمبر کیا آپ کی یس سر گاڑی کا جے کے چودہ جے پندرہ چالیس چلا رہے تھے جی سر گاڑی تو بٹ کھڑی تھی کتنے کے بجے یہ سر ਭਾਈ ਸਰ ਕੀ ਹੁਣ ਤਾਂ ਕਾਮਲਾ ਹੋਇਆ ਸਾਹਮਣੇ ਇਲੈਕਸ਼ਨ ਹੋਇਆ ਤਲਾਬ ਮਿਲੀ ਸੀ ਹਵੇਲੀ ਦੇ ਸਾਹਮਣੇ ਮਹਿੰਦਰਾ ਵਾਲਾ ਦੀ ਗੱਡੀ ਜੋਧ ਖੜੀ ਆ ਉਹਦੇ ਪਿੱਛੋਂ ਮੋਟਰਸਾਈਕਲ ਤੇ ਚਾਰ ਜਨੇ ਆ ਰਹੇ ਆ ਤੇ ਇੱਕ ਲੇਡੀ ਸੀ ਜਿਹਦੇ ਕੋ ਬੱਚੇ ਸੀਗੇ ਤੇ ਪਿੱਛੋਂ ਹਿੱਟ ਹੋ ਗਿਆ ਤੇ ਜੈਟਸੋ ਪਣੀ ਰਤਨ ਤੇ ਬੱਚਾ ਹੈਗਾ ਵਾ ਵਿਜੇ ਰਤਨ ਇਹਦੇ ਜੱਤੋ ਹੋਈ ਆ ਤੇ ਦੋ ਜਨੇ ਚੱਕਰੀ ਆ ਤੇ ਸਮੇਂ ਆਇਆ ਵੀ ਕਾਰਨ ਐਕਸੀਡੈਂਟ ਹੋਣ ਦਾ ਰਡੀ ਕੋਈ ਤੇ ਖਰਾਬ ਹਾਦਸੇ ਗੜੀ ਅੱਛਾ ਜੀ ਤੇ ਪਿੱਛੋਂ ਮੋਟਰਸਾਈਕਲ ਤੇ ਤੇ ਜਿਹੜੇ ਮੋਟਰਸਾਈਕਲ ਵਾਲੇ ਕਿੱਥੋਂ ਆਏ ਸੀ ਇਹ ਦਿਲਿੰਦਰ ਦੁਆਰੇ ਸੀ ਅੱਛਾ ਜੀ ਜਾ ਕਿੱਧਰੇ ਸੀ ਇੱਕ ਕਨਾਲਾ ਅੰਮੇ ਲੈ ਅੱਛਾ ਉਧਰਲੀ ਸਾਈਡ ਤੇ ਰਹਿਣ ਵਾਲੇ ਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ ਇਹ ਬਿਆਨ ਖਾਉਣ ਤੇ ਚੋ